ਇੱਦਾਂ ਜੀ ਕਿ ਜਿਹੜੀ ਅਸੀਂ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਕਟ ਕਰਦੇ ਹੋਏ ਕਰਦੇ ਹੋਏ ਇੱਕ ਸਾਨੂੰ ਕੱਲ੍ਹ ਕਾਮਯਾਬੀ ਮਿਲੀ ਹੈ ਕਿ ਅਸੀਂ ਸਦਰ ਫਰੀਦਕੋਟ ਥਾਣੇ ਤੇ ਇੱਕ, ਇੱਕ ਪਰਚਾ ਦਿੱਤਾ ਹੈਗਾ ਐਨਡੀਪੀਐਸ ਐਕਟ ਦਾ। ਇੱਕ ਮੁਲਜ਼ਮ ਹੈਗਾ ਮੱਖੂ ਦਾ ਪਿੱਛੋਂ ਰਹਿਣ ਵਾਲਾ, ਉਹਦੇ ਕੋਲ ਸਾਨੂੰ ਕਿਲੋ ਹੈਰੋਇਨ ਬਰਾਮਦ ਹੋਈ ਹੈ, ਨਾਲ ਉਹਦਾ ਇੱਕ ਵਹੀਕਲ ਹੈ। ਤੇ ਇਹ ਵੀ ਦੱਸਣਾ ਜ਼ਰੂਰੀ ਹੈਗਾ ਕਿ ਇਹ ਬੰਦੇ ਤੇ ਪਹਿਲਾਂ ਵੀ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਉਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਆਉਣ ਲੱਗੇ ਹਾਂ ਤੇ ਫਿਰ ਜਿਹੜੀ ਫਰਦਰ ਕਾਰਵਾਈ ਜਾ ਕੇ ਕਿ ਕਿੱਥੇ ਲੈ ਕੇ ਆਇਆ ਤੇ ਕਿੱਥੇ ਵੇਚਣੀ ਸੀ, ਉਹਦਾ ਪਤਾ ਕਰਾਂਗੇ।
ਸਰ, ਗ੍ਰਿਫਤਾਰੀ ਕਿਸ ਤਰ੍ਹਾਂ ਸੰਭਵ ਹੋ ਸਕੀ?
ਇਹ ਸਾਡੇ ਜਿੱਦਾਂ ਮੈਂ ਦੱਸ ਰਿਹਾ ਜੀ, ਹੁਣ ਚੱਲ ਰਿਹਾ ਰੈਗੂਲਰ ਨਾਕੇ ਲੱਗ ਰਹੇ ਨੇ, ਗਸ਼ਤਾਂ ਚੱਲ ਰਹੀਆਂ ਨੇ ਤੇ ਇੱਦਾਂ ਇੱਦਾਂ ਜੀ ਕਿ ਜਿਹੜੀ ਅਸੀਂ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਕਟ ਕਰਦੇ ਹੋਏ ਕਰਦੇ ਹੋਏ ਇੱਕ ਸਾਨੂੰ ਕੱਲ੍ਹ ਕਾਮਯਾਬੀ ਮਿਲੀ ਹੈ ਕਿ ਅਸੀਂ ਸਦਰ ਫਰੀਦਕੋਟ ਥਾਣੇ ਤੇ ਇੱਕ, ਇੱਕ ਪਰਚਾ ਦਿੱਤਾ ਹੈਗਾ ਐਨਡੀਪੀਐਸ ਐਕਟ ਦਾ। ਇੱਕ ਮੁਲਜ਼ਮ ਹੈਗਾ ਮੱਖੂ ਦਾ ਪਿੱਛੋਂ ਰਹਿਣ ਵਾਲਾ, ਉਹਦੇ ਕੋਲ ਸਾਨੂੰ ਕਿਲੋ ਹੈਰੋਇਨ ਬਰਾਮਦ ਹੋਈ ਹੈ, ਨਾਲ ਉਹਦਾ ਇੱਕ ਵਹੀਕਲ ਹੈ। ਤੇ ਇਹ ਵੀ ਦੱਸਣਾ ਜ਼ਰੂਰੀ ਹੈਗਾ ਕਿ ਇਹ ਬੰਦੇ ਤੇ ਪਹਿਲਾਂ ਵੀ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਉਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਆਉਣ ਲੱਗੇ ਹਾਂ ਤੇ ਫਿਰ ਜਿਹੜੀ ਫਰਦਰ ਕਾਰਵਾਈ ਜਾ ਕੇ ਕਿ ਕਿੱਥੇ ਲੈ ਕੇ ਆਇਆ ਤੇ ਕਿੱਥੇ ਵੇਚਣੀ ਸੀ, ਉਹਦਾ ਪਤਾ ਕਰਾਂਗੇ।
ਸਰ, ਗ੍ਰਿਫਤਾਰੀ ਕਿਸ ਤਰ੍ਹਾਂ ਸੰਭਵ ਹੋ ਸਕੀ?
ਇਹ ਸਾਡੇ ਜਿੱਦਾਂ ਮੈਂ ਦੱਸ ਰਿਹਾ ਜੀ, ਹੁਣ ਚੱਲ ਰਿਹਾ ਰੈਗੂਲਰ ਨਾਕੇ ਲੱਗ ਰਹੇ ਨੇ, ਗਸ਼ਤਾਂ ਚੱਲ ਰਹੀਆਂ ਨੇ ਤੇ ਇੱਦਾਂ ਇੱਦਾਂ ਜੀ ਕਿ ਜਿਹੜੀ ਅਸੀਂ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਕਟ ਕਰਦੇ ਹੋਏ ਕਰਦੇ ਹੋਏ ਇੱਕ ਸਾਨੂੰ ਕੱਲ੍ਹ ਕਾਮਯਾਬੀ ਮਿਲੀ ਹੈ ਕਿ ਅਸੀਂ ਸਦਰ ਫਰੀਦਕੋਟ ਥਾਣੇ ਤੇ ਇੱਕ, ਇੱਕ ਪਰਚਾ ਦਿੱਤਾ ਹੈਗਾ ਐਨਡੀਪੀਐਸ ਐਕਟ ਦਾ। ਇੱਕ ਮੁਲਜ਼ਮ ਹੈਗਾ ਮੱਖੂ ਦਾ ਪਿੱਛੋਂ ਰਹਿਣ ਵਾਲਾ, ਉਹਦੇ ਕੋਲ ਸਾਨੂੰ ਕਿਲੋ ਹੈਰੋਇਨ ਬਰਾਮਦ ਹੋਈ ਹੈ, ਨਾਲ ਉਹਦਾ ਇੱਕ ਵਹੀਕਲ ਹੈ। ਤੇ ਇਹ ਵੀ ਦੱਸਣਾ ਜ਼ਰੂਰੀ ਹੈਗਾ ਕਿ ਇਹ ਬੰਦੇ ਤੇ ਪਹਿਲਾਂ ਵੀ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਉਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਆਉਣ ਲੱਗੇ ਹਾਂ ਤੇ ਫਿਰ ਜਿਹੜੀ ਫਰਦਰ ਕਾਰਵਾਈ ਜਾ ਕੇ ਕਿ ਕਿੱਥੇ ਲੈ ਕੇ ਆਇਆ ਤੇ ਕਿੱਥੇ ਵੇਚਣੀ ਸੀ, ਉਹਦਾ ਪਤਾ ਕਰਾਂਗੇ।
ਸਰ, ਗ੍ਰਿਫਤਾਰੀ ਕਿਸ ਤਰ੍ਹਾਂ ਸੰਭਵ ਹੋ ਸਕੀ?
ਇਹ ਸਾਡੇ ਜਿੱਦਾਂ ਮੈਂ ਦੱਸ ਰਿਹਾ ਜੀ, ਹੁਣ ਚੱਲ ਰਿਹਾ ਰੈਗੂਲਰ ਨਾਕੇ ਲੱਗ ਰਹੇ ਨੇ, ਗਸ਼ਤਾਂ ਚੱਲ ਰਹੀਆਂ ਨੇ ਤੇ ਇੱਦਾਂ ਇੱਦਾਂ ਜੀ ਕਿ ਜਿਹੜੀ ਅਸੀਂ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਕਟ ਕਰਦੇ ਹੋਏ ਕਰਦੇ ਹੋਏ ਇੱਕ ਸਾਨੂੰ ਕੱਲ੍ਹ ਕਾਮਯਾਬੀ ਮਿਲੀ ਹੈ ਕਿ ਅਸੀਂ ਸਦਰ ਫਰੀਦਕੋਟ ਥਾਣੇ ਤੇ ਇੱਕ, ਇੱਕ ਪਰਚਾ ਦਿੱਤਾ ਹੈਗਾ ਐਨਡੀਪੀਐਸ ਐਕਟ ਦਾ। ਇੱਕ ਮੁਲਜ਼ਮ ਹੈਗਾ ਮੱਖੂ ਦਾ ਪਿੱਛੋਂ ਰਹਿਣ ਵਾਲਾ ਹੈ। ਉਹਦੇ ਤੋਂ ਸਾਨੂੰ ਕਿਲੋ ਹੈਰੋਇਨ ਬਰਾਮਦ ਹੋਈ ਹੈ, ਨਾਲ ਉਹਦਾ ਇੱਕ ਵਹੀਕਲ ਹੈ। ਤੇ ਇਹ ਵੀ ਦੱਸਣਾ ਜ਼ਰੂਰੀ ਹੈਗਾ ਕਿ ਇਹ ਬੰਦੇ ਤੇ ਪਹਿਲਾਂ ਵੀ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਉਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਆਉਣ ਲੱਗੇ ਆ ਤੇ ਫਿਰ ਜਿਹੜੀ ਫਰਦਰ ਕਾਰਵਾਈ ਜਾ ਕੇ ਕਿ ਕਿੱਥੇ ਲੈ ਕੇ ਆਇਆ ਤੇ ਕਿੱਥੇ ਵੇਚਣੀ ਸੀ, ਉਹਦਾ ਪਤਾ ਕਰਾਂਗੇ।
ਸਰ, ਗ੍ਰਿਫਤਾਰੀ ਕਿਸ ਤਰ੍ਹਾਂ ਸੰਭਵ ਹੋ ਸਕੀ?
ਇਹ ਸਾਡੇ ਜਿੱਦਾਂ ਮੈਂ ਦੱਸ ਰਿਹਾ ਜੀ, ਹੁਣ ਚੱਲ ਰਿਹਾ ਰੈਗੂਲਰ ਨਾਕੇ ਲੱਗ ਰਹੇ ਨੇ, ਗਸ਼ਤਾਂ ਚੱਲ ਰਹੀਆਂ ਨੇ ਤੇ ਇਦਾਂ ਇਦਾਂ ਜੀ ਕਿ ਜਿਹੜੀ ਅਸੀਂ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਐਕਟ ਕਰਦੇ ਹੋਏ ਕਰਦੇ ਹੋਏ ਇੱਕ ਸਾਨੂੰ ਕੱਲ੍ਹ ਕਾਮਯਾਬੀ ਮਿਲੀ ਹੈ ਕਿ ਅਸੀਂ ਸਦਰ ਫਰੀਦਕੋਟ ਥਾਣੇ ਤੇ ਇੱਕ, ਇੱਕ ਪਰਚਾ ਦਿੱਤਾ ਹੈਗਾ ਐਨਡੀਪੀਐਸ ਐਕਟ ਦਾ। ਇੱਕ ਮੁਲਜ਼ਮ ਹੈਗਾ ਮੱਖੂ ਦਾ ਪਿੱਛੋਂ ਰਹਿਣ ਵਾਲਾ ਹੈ। ਉਹਦੇ ਤੋਂ ਸਾਨੂੰ ਕਿਲੋ ਹੈਰੋਇਨ ਬਰਾਮਦ ਹੋਈ ਹੈ, ਨਾਲ ਉਹਦਾ ਇੱਕ ਵਹੀਕਲ ਹੈ। ਤੇ ਇਹ ਵੀ ਦੱਸਣਾ ਜ਼ਰੂਰੀ ਹੈਗਾ ਕਿ ਇਹ ਬੰਦੇ ਤੇ ਪਹਿਲਾਂ ਵੀ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ। ਉਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਆਉਣ ਲੱਗੇ ਆ ਤੇ ਫਿਰ ਜਿਹੜੀ ਫਰਦਰ ਕਾਰਵਾਈ ਜਾ ਕੇ ਕਿ ਕਿੱਥੇ ਲੈ ਕੇ ਆਇਆ ਤੇ ਕਿੱਥੇ ਵੇਚਣੀ ਸੀ, ਉਹਦਾ ਪਤਾ ਕਰਾਂਗੇ।
ਸਰ, ਗ੍ਰਿਫਤਾਰੀ ਕਿਸ ਤਰ੍ਹਾਂ ਸੰਭਵ ਹੋ ਸਕੀ?
ਇਹ ਸਾਡੇ ਜਿੱਦਾਂ ਮੈਂ ਦੱਸ ਰਿਹਾ ਜੀ, ਹੁਣ ਚੱਲ ਰਿਹਾ ਰੈਗੂਲਰ ਨਾਕੇ ਲੱਗ ਰਹੇ ਨੇ, ਗਸ਼ਤਾਂ ਚੱਲ ਰਹੀਆਂ ਨੇ ਤੇ ਇਦਾਂ